ਗੁਰਬਾਣੀ ਸੰਵਾਦ ਵਿਦ ਪਾਈ ਜਸਪੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਗੂ ਜੀ ਕਾ ਖਾਲਸਾ ਵਾਗੂ ਜੀ ਕੀ ਫਤਿਹ ਇਹ ਦੋਨਾਂ ਚੈਨਲਾਂ 'ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਅਨੁਸਾਰ ਅਸੀਂ ਸਭ ਸ਼ਬਦਾਂ ਨੂੰ ਸਮਝੀਏ ਔਰ ਗੁਰਬਾਣੀ ਜੋ ਕਹਿੰਦੀ ਹੈ ਉਹਨੂੰ ਆਪਣੇ ਜੀਵਨ ਵਿੱਚ ਟਾਲਣ ਦੀ ਕੋਸ਼ਿਸ਼ ਕਰੀਏ ਸ਼ਰਬਾਨੀ ਬਹੁਤ ਕੋਚ ਐਸਾ ਜਨੇਚ ਬਸੇ ਭੁਲੇਖੇ ਚ ਪੈ ਜਾਂਦੇ ਆ ਅਸੀਂ ਕਈ ਵਾਰੀ ਰਿਚੂਅਲਿਜ਼ਮ ਜੁੜਨ ਸ਼ੁਰੂ ਹੋ ਜਾਂਦੇ ਆ ਔਰ ਰਿਚੂਅਲਿਜ਼ਮ ਇਹ ਚਾਹਦੇ ਹੋਏ ਜਾਂ ਹੋਰ ਪਾਸੇ ਕਰਮ ਕਾਂਡਾਂ ਵਿੱਚ ਆਂਦੇ ਹੋਏ ਅਸੀਂ ਕਿਸੇ ਹੋਰ ਪਾਸੇ ਨੂੰ ਚਲੇ ਜਾਂਦੇ ਆ ਸੋ ਐਸ ਚੈਨਲ ਤੁਮਾ ਚਾਲ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਪੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਬਾਗੀ ਫਿਕਰ ਫਲਸਾ ਇਹ ਜਿਹੜੀ ਪਲੇਲਿਸਟ ਚੱਲ ਰਹੀ ਹੈ ਸਾਡੀ ਕਰਮ ਕਾਂਡ ਤੇ ਉਹ ਅੰਦਵਿਸ਼ ਰਾਈ ਤੇ ਸੰਸਕਾਰਾਂ ਤੇ ਹੋਰ ਸਾਰੇ ਜਿਹੜੇ ਇਹ ਇੱਕੋ ਤਰ੍ਹਾਂ ਦੇ ਸ਼ਬਦ ਜੜੇ ਆ ਉਹਦੇ ਵਿੱਚੋਂ ਅਸੀਂ ਸਾਰਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬਾਣੀ ਅਨੁਸਾਰ ਕੀ ਆ ਪਿਛਲੇ ਐਪੀਸੋਡ ਵਿੱਚ ਅਸੀਂ ਇੱਕ ਸ਼ਬਦ ਜਿਹੜਾ ਜਪ ਤਪ ਤੇ ਸੰਜਮ ਇਹ ਤਿੰਨ ਸ਼ਬਦਾਂ ਦੇ ਉੱਤੇ ਕਾਫੀ ਕਨਸੈਂਟਰੇਟ ਕੀਤਾ ਸੀ ਕਿੱਥੇ-ਕਿੱਥੇ ਸ਼ਬਦ ਆਉਂਦੇ ਆ ਤੇ ਇਹਨੂੰ ਕਿਸ ਤਰੀਕੇ ਨਾਲ ਸਮਝਣਾ ਉਹ ਕੀਤਾ ਸੀਗਾ ਉਦੇ ਵਿੱਚ ਸਾਨੂੰ ਤੋੜਾ ਜਿਹਾ ਸਰੋਤਿਆਂ ਵੱਲੋਂ ਇੱਕ ਆਇਆ ਕਿ ਪੂਰਾ ਇਹਨੂੰ ਪ੍ਰਕਰਣ ਵਿੱਚ ਸ਼ਬਦ ਕਿੱਦਾਂ ਸਮਝਿਆ ਜਾਏ ਤਾਂ ਕਿ ਜਿਹੜੇ ਸ਼ਬਦ ਜਿੱਥੇ ਆਏ ਆ ਉਹ ਕਿਸ ਪ੍ਰਕਰਣ ਵਿੱਚ ਆਏ ਆ ਔਰ ਉਹਨਾਂ ਦਾ मीनिंग ਔਰ ਕਿਸ ਤਰੀਕੇ ਨਾਲ ਅੱਗੇ ਬਦਲਦਾ ਜਾਂਦਾ ਸੋ ਅਸੀਂ ਅੱਜ ਦੀ ਕੋਸ਼ਿਸ਼ ਵਿੱਚ ਭਾਈ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ ਸ਼ਬਦ ਸੀ ਜਬ ਤੱਕ ਸੰਜਮ ਸਵਾਲ ਨਾ ਜਾਣਿਆ ਉਹਦੇ ਬਾਰੇ ਪੂਰਾ ਜਿਹੜਾ ਅਸੀਂ ਸ਼ਾਮ ਨੂੰ ਪੜ੍ਹਦੇ ਆਂ ਅਸੀਂ ਉਹਦੇ ਬਾਰੇ ਪੂਰੀ ਡਿਟੇਲ ਅੱਜ ਗੱਲ ਕੀਤੀ ਜਾਏ ਉਹਦੀ ਪੂਰੀ ਵਿਆਖਿਆ ਕੀਤੀ ਜਾਏ ਤੇ ਉਸ ਤੋਂ ਅਸੀਂ ਲਾ ਸਕੀਏ ਕਿ ਕਿਸ ਤਰੀਕੇ ਨਾਲ ਪਰਕਰਨ ਬਣਦਾ ਸੋ ਭਾਈ ਸਾਹਿਬ ਇਹ ਜਿਹੜਾ ਸ਼ਬਦ ਆ ਇਹ ਪੂਰਾ ਅਸੀਂ ਅੱਜ ਰਹਾਉ ਦੀ ਪੰਕਤੀ ਤੋਂ ਸ਼ੁਰੂ ਕਰਕੇ ਤੇ ਅੱਗੇ ਨੂੰ ਚੱਲੀਏ ਹਾਂਜੀ ਇਹ ਸ਼ਬਦ ਇਹ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਹਾਂਜੀ ਉਹ ਪੰਕਤੀਆਂ ਸਰੰਗ ਜਾਮ ਲਾਗ ਅਫਜ਼ਲ ਤਰਨ ਕੈ ਜਨਮ ਬ੍ਰਿਧਾ ਜਾਤ ਰੰਗਮਾਇਆ ਕਹਿ ਰੰਗਮਾਇਆ ਕਿ ਦੋ ਪੰਕਤੀਆਂ ਰਹਾਉਦੀਆਂ ਠੀਕ ਹੈ ਔਰ ਇਹਨਾਂ ਪੰਕਤੀਆਂ ਦਾ ਹੀ ਵਿਸਾਰ ਸ਼ਬਦ ਦੇ ਜਿਹੜੇ ਬਾਕੀ ਪਧੇ ਆ ਉਹਨਾਂ ਵਿੱਚ ਕੀਤਾ ਗਿਆ ਠੀਕ ਹੈ ਜਿਵੇਂ ਤੁਸੀਂ ਸ਼ੁਰੂ ਵਿੱਚ ਜ਼ਿਕਰ ਕੀਤਾ ਕਿ ਅਸੀਂ ਪਿਛਲੇ ਐਪੀਸੋਡ ਵਿੱਚ ਜਪ ਤਪ ਸੰਜਮੇ ਜਿਹੜੇ ਸ਼ਬਦ ਆ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਜਿੱਥੇ ਕਿਤੇ ਵਰਤੇ ਗਏ ਔਰ ਕਿੰਨਾ-ਕਿੰਨਾ ਅਰਥਾਂ ਵਿੱਚ ਵਰਤੇ ਗਏ ਆ ਉਹਨਾਂ ਵਿੱਚੋਂ ਜਿਹੜੇ ਕੁਝ ਕੁ ਸਾਰੇ ਨਹੀਂ ਅਸੀਂ ਕੁਝ ਕੁ ਜਿਹੜੇ ਸ਼ਬਦ ਆ ਉਹਨਾਂ ਦੀ ਚਰਚਾ ਕੀਤੀ ਸੀਗੀ ਅਸੀਂ ਨਾਲੇ ਵੀ ਬੇਨਤੀ ਕੀਤੀ ਸੀਗੀ ਕਿ ਚੰਗਾ ਹੋਵੇ ਕਿ ਸਾਰਾ ਸ਼ਬਦ ਜਿੱਥੇ ਇਹ ਸ਼ਬਦ ਵਰਤੇ ਗਏ ਆ ਉਹ ਸਾਰਾ ਸ਼ਬਦ ਪੜਿਆ ਜਾਏ ਤਾਂ ਫਿਰ ਜ਼ਿਆਦਾ ਜਿਹੜੀ ਇਹ ਗੱਲ ਜਿਹੜੀ ਆ ਇਹ ਕਲੀਅਰ ਹੁੰਦੀ ਆ ਸੁਪਰਸਟੂਮਦੀ ਆ ਅਸੀਂ ਪ੍ਰੋਫੈਸਰ ਸਾਹਿਬ ਸਿੰਘ ਦਾ ਜ਼ਿਕਰ ਕੀਤਾ ਸੀਗਾ ਇਹ ਉਹਨਾਂ ਨੇ ਕਿਉਂਕਿ ਇਸ ਗੱਲ ਨੂੰ ਜ਼ਿਆਦਾਤਰ ਧਿਆਨ ਵਿੱਚ ਰੱਖ ਕੇ ਅਰਥ ਕੀਤੇ ਹੋਏ ਆ ਇਸ ਕਰਕੇ ਅਸੀਂ ਸਮੇਂ ਦੀ ਘਾਟ ਕਰਕੇ ਵੀ ਅਸੀਂ ਸਾਰੇ ਜਿਹੜਾ ਸ਼ਬਦ ਨਹੀਂ ਸੀ ਲਿਆ ਕੇਵਲ ਉਸ ਸ਼ਬਦ ਵਿੱਚੋਂ ਜਿਹੜੀ ਸਬੰਧਤ ਦੇ ਪੰਕਤੀਆਂ ਜਦ ਤੱਕ ਸੰਜੋਬਾਲੀਆਂ ਉਹਨਾਂ ਵਿੱਚੋਂ ਕੁਝ ਪੰਕਤੀਆਂ ਦਾ ਜ਼ਿਕਰ ਕੀਤਾ ਸੀਗਾ ਤਾਂ ਅੱਜ ਜਿਵੇਂ ਤੁਸੀਂ ਦੱਸਿਆ ਹੀ ਆ ਕਿ ਅਸੀਂ ਇਹ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਸ਼ਬਦ ਵਿੱਚ ਜਿਹੜਾ ਸ਼ਬਦ ਆ ਜਿੱਥੋਂ ਕੋਈ ਪੰਕਤੀ ਲਈ ਜਾਂਦੀ ਹੈ ਉਹਨੂੰ ਬੇਤੁਮਸੀ ਇਸ ਪਾਵਨ ਨੂੰ ਠੀਕ ਤਰ੍ਹਾਂ ਨਾਲ ਸਮਝ ਸਕਦੇ ਆ ਅਸੀਂ ਇਹ ਗੱਲ ਕਈ ਵਾਰ ਦੁਹਰਾ ਚੁੱਕੇ ਆ ਕਿ ਗੁਰਬਾਣੀ ਦੇ ਸਤ ਨੂੰ ਸਮਝਣ ਲਈ ਕਿਸੇ ਵੀ ਇੱਕ ਜਾਂ ਅਧੀ ਪੰਕਤੀ ਨੂੰ ਆਧਾਰ ਨਹੀਂ ਬਣਾਇਆ ਜਾ ਸਕਦਾ ਇਹ ਦੇਖਣ ਲਈ ਜ਼ਰੂਰੀ ਆ ਕਿ ਇਹ ਪੰਕਤੀ ਜਿਹੜੀ ਆ ਕਿੱਥੇ ਆਈ ਆ ਔਰ ਕਿਸ ਪ੍ਰਕਰਨ ਵਿੱਚ ਆਈ ਆ ਠੀਕ ਆ ਇਸ ਸਮੇਂ ਨਾਲ ਜ਼ਰੂਰੀ ਆ ਗੁਰਬਾਣੀ ਸਮਝਣ ਲਈ ਕਈ ਪੱਖ ਧਿਆਨ ਦੇ ਰੱਖਣ ਦੀ ਢਾਢੀ ਲੋੜ ਆ ਉਹਨਾਂ ਵਿੱਚੋਂ ਇੱਕ ਇਹ ਵੀ ਆ ਠੀਕ ਹੈ ਵੀ ਇਸ ਲਈ ਅਸੀਂ ਵਾਰ-ਵਾਰ ਜਿਹੜੀਆਂ ਇਹ ਗੱਲਾਂ ਦੁਹਰਾ ਰਹੇ ਹਾਂ ਕਿਉਂਕਿ ਇਹਨਾਂ ਗੱਲਾਂ ਨੂੰ ਧਿਆਨ ਵੀ ਨਾ ਰੱਖਣ ਕਾਰਨ ਸਾਡੇ ਵੀ ਕਈ ਤਰ੍ਹਾਂ ਦੇ ਜਿਹੜੇ ਗੁਰਬਾਣੀ ਨੂੰ ਲੈ ਕੇ ਭਰਮ ਬੁਲੇ ਕੇ ਜਿਹੜੇ ਆ ਪਏ ਹੋਏ ਆ ਉਹ ਪੈ ਰਹੇ ਆ ਆਮ ਜਿਹੜਾ ਪਾਠਕ ਆ ਦਰਸ਼ਕ ਆ ਉਹ ਕਈ ਵਾਰੀ ਅਸਲੀ ਕਨਫਿਊਜ਼ ਹੋ ਜਾਂਦਾ ਕਿ ਇਹ ਕੌਣ ਦਾ ਉਹ ਵੀ ਗੁਰਬਾਣੀ ਦਾ ਉਦਾਹਰਨ ਦਿੰਦਾ ਕਿ ਗੁਰਬਾਣੀ ਚ ਲਿਖਿਆ ਦੂਜਾ ਆਉਂਦਾ ਉਹ ਉਸੇ ਜਿਹੜਾ ਪਾਵਨ ਫਰਮਾਨਾ ਉਹਦਾ ਜ਼ਿਕਰ ਕਰਕੇ ਉਹ ਪਾਪ ਕੁਝ ਹੋਰ ਲੈ ਰਿਆ ਹੁੰਦਾ ਉਹ ਵੀ ਹਵਾਲਾ ਕੋਈ ਬਣ ਜੂ ਦੇ ਦਿੰਦਾ ਤੋ ਆਮ ਜਿਹੜਾ ਦਰਸ਼ਕ ਆ ਜਾਂ ਪਾਠਕ ਆ ਉਹਦੇ ਲਈ ਜਿਹੜੇ ਆ ਬੜੀ ਸਮੱਸਿਆ ਬਣ ਜਾਂਦੀ ਆ ਹਾਂ ਕਿਉਂਕਿ ਦੋਵੇਂ ਕਹਿ ਰਿਹਾ ਕਿ ਗੁਰਬਾਣੀ ਕਹਿੰਦੀ ਆ ਪਰ ਜੋ ਕੁਝ ਕਹਿ ਰਹੇ ਆ ਉਹ ਉਹਨੇ ਵੀ ਜ਼ਮੀਨਾਂ ਅਸਮਾਨ ਦਾ ਅੰਤਰਾ ਤੋ ਇਹ ਸਮੱਸਿਆ ਤੋ ਬਾਹਰ ਨਿਕਲਦਾ ਇਹੀ ਟਾਂਗਾ ਕਿ ਦੇਖਿਆ ਜਾਏ ਕਿ ਇਹ ਜਿਹੜੀਆਂ ਪੰਕਤੀਆਂ ਕੋਈ ਉਦਾਹਰਨ ਦੇ ਹਵਾਲਾ ਦੇ ਰਿਹਾ ਇਹ ਆਈਆਂ ਕਿੱਥੇ ਆ ਇਹ ਦੇਖਿਆ ਜਾਏ ਕਿ ਕਿਸ ਪਰਕਰਨ ਵਿੱਚ ਵਰਤੀਆਂ ਗਈਆਂ ਤਾਂ ਕਾਫੀ ਹੱਦ ਤੱਕ ਇਸ ਸਮੱਸਿਆ ਹੱਲ ਹੋ ਸਕਦੀ ਆ। ਤੋਂ ਸਸੀਂ ਇਸ ਕੋਸ਼ਿਸ਼ ਵਿੱਚ ਜਿਹੜਾ ਇੱਕ ਸਾਡਾ ਨਿਮਾਣਨ ਦੀਆਂ ਯਤਨਾਂ ਇਸ ਸ਼ਬਦ ਰਾਈ ਦੇਖਣ ਦਾਏ ਤੋਂ ਸ਼ਬਦ ਜਿਹੜੀਆਂ ਰਹਾਉ ਦੀਆਂ ਪੰਕਤੀਆਂ ਆਪਾਂ ਇਹਦੇ ਤੋਂ ਗੱਲ ਸ਼ੁਰੂ ਕਰਦੇ ਆ। ਠੀਕ ਹੈ। ਤੋਂ ਗੁਰੂ ਸਾਹਿਬ ਜਿਹੜਾ ਸ਼ੁਰੂ ਵਿੱਚ ਕਹਿੰਦੇ ਆ ਇਹਨਾਂ ਰਹਾਉ ਦੀਆਂ ਪੰਕਤੀਆਂ ਵਿੱਚ ਕੇਸਰੰਗ ਜਾਮ ਲਾਖ ਸੰਗਜਮ ਤੂੰ ਪਾਵ ਆ ਆਹਰੇ ਲਗ ਇੰਤਜ਼ਾਮ ਕਰ ਲਾਗ ਇਸ ਆਹਰ ਵਿੱਚ ਲੱਗ ਕਿਹੜੇ ਆਹਰ ਵਿੱਚ ਲੱਗਣ ਦੀ ਮਹਾਰਾਜ ਗੱਲ ਕਰ ਰਿਹਾ ਕਹਿੰਦੇ ਆ ਭਵਜਲ ਕਰਨ ਕੈ ਇਸ ਭਵ ਸਾਗਰ ਤੋਂ ਪਾਰ ਲੰਘਣ ਦਾ ਆਹਰ ਕਰ ਇਸ ਉਦੋਂ ਵਿੱਚ ਝੋਟ ਐਸਾ ਇੰਤਜ਼ਾਮ ਕਰ ਕਿ ਜਿਸ ਨਾਲ ਤੂੰ ਇਸ ਭਵ ਸਾਗਰ ਤੋਂ ਪਾਰ ਹੋ ਸਕੇ ਆਇਥੇ ਅਸੀਂ ਇਹ ਜ਼ਰੂਰ ਸਪਸ਼ਟ ਕਰਨਾ ਚਾਹੁੰਦੇ ਆ ਕਿ ਗੁਰਬਾਣੀ ਵਿੱਚ ਜਿਸ ਭਵਜਲ ਦੀ ਗੱਲ ਕੀਤੀ ਗਈ ਆ ਇਥੇ ਵੀ ਆ ਕੇ ਆ ਗਿਆ ਗੇਸ ਭਵ ਸਾਗਰ ਤੋਂ ਪਾ ਲੰਘਣ ਦਾ ਆਹਰਕਾਰ ਤਾਂ ਇਹ ਭਵ ਸਾਗਰ ਸਾਨੂੰ ਜਿਉਂਦੇ ਜੀ ਹੀ ਵਿਆਪ ਰਿਹਾ ਇਹ ਭਵ ਸਾਗਰ ਸਾਨੂੰ ਮਰ ਤੂੰ ਮਗਰੂ ਦੇ ਨਾਲ ਸਾਹਮਣਾ ਸਾਡਾ ਨਹੀਂ ਹੋਊਗਾ ਬਲਕਿ ਅਸੀਂ ਜਿਉਂਦੇ ਜੀ ਇਸ ਭਵ ਸਾਗਰ ਦੀਆਂ ਲਹਿਰਾਂ ਦੀ ਲਪੇਟ ਵਿੱਚ ਆਏ ਹੋਏ ਹਾਂ ਲਹਿਰਾਂ ਦੀ ਲਪੇਟ ਵਿੱਚ ਆ ਕੇ ਅਸੀਂ ਆਪਣਾ ਜੀਵਨ ਨਰਕ ਬਣਾਏ ਬੈਠੇ ਹਾਂ ਇਹ ਜਿਹੜਾ ਸੰਸਾਰ ਸਮੁੰਦਰ ਨੂੰ ਸੰਸਾਰ ਸੁਨਦਰ ਵੀ ਆਖਿਆ ਪਵ ਸਾਦਰ ਵੀ ਆਖਿਆ ਪਾਉ ਸਾਗਰ ਆਖਿਆ ਕਿਤੇ ਨਿਰਾ ਸਾਗਰ ਆਖਿਆ ਆ ਬਹੁਤ ਸਾਰੇ ਸ਼ਬਦ ਜਿਹਦੇ ਸਮਾਨਾਰਥਕ ਸ਼ਬਦ ਦਾ ਤੋਂ ਇਹਦਾ ਰੂਪ ਆ ਕਿ ਜਿਹੜੀਆਂ ਉਹ ਸਮੂਹ ਵਾਸ਼ਨਾਵਾਂ ਉਹ ਸਾਰੀਆਂ ਕਮਜ਼ੋਰੀਆਂ ਜਿਹੜੀਆਂ ਕਮਜ਼ੋਰੀਆਂ ਮਨੁੱਖ ਨੂੰ ਮਨੁੱਖ ਨਹੀਂ ਰਹਿਣ ਦਿੰਦੀਆਂ ਮਨੁੱਖ ਮਨੁੱਖ ਹੁੰਦਾ ਹੋਇਆ ਵੀ ਇਹ ਪਸ਼ੂਆਂ ਨਾਲੋਂ ਵੀ ਗਿਆ ਗੁਜ਼ਰਿਆ ਹੋ ਜਾਂਦਾ ਇਸ ਦੀ ਸ਼ਕਲ ਸੂਰਤ ਜਿਹੜੀ ਆ ਨਿਰਸੰਦੇ ਮਨੁੱਖਾਂ ਵਰਗੀ ਹੁੰਦੀ ਆ ਪਰ ਅੰਦਰੋਂ ਜਿਹੜੀ ਇਨਸਾਨੀਅਤ ਆ ਕਰਤੂਤਾ ਵੀ ਗਾ ਇਨਸਾਨ ਜਿਹੜੀ ਆ ਉਹ ਖੰਭ ਲਾ ਕੇ ਉੱਡ ਜਾਂਦੀ ਆ ਕੈਮਰਾ ਸੀ ਭੁਮਿਕਾ ਦੇ ਨਾਮ ਪਸ਼ੂ ਵਰਗਾ ਪਰ ਉਹ ਪਸ਼ੂ ਵੀ ਜਿਹੜੇ ਉਹ ਜਿਹੀਆਂ ਕਰਤੂਤਾ ਨਹੀਂ ਕਰਦੇ ਠੀਕ ਹੈ ਪਰ ਜੇ ਪਸ਼ੂ ਸਾਡੀ ਭਾਸ਼ਾ ਨੂੰ ਸਮਝਦੇ ਹੋਣਾ ਸੀ ਉਹਨਾਂ ਨੂੰ ਸਮਝਦੇ ਹੋਈਏ ਤਾਂ ਉਹ ਜ਼ਰੂਰ ਪ੍ਰੋਟੈਸਟ ਕਰਨ ਕਿ ਭਾਈ ਜਿਹੜਾ ਤੁਸੀਂ ਕਰਤੂਤ ਕਰ ਰਹੇ ਅਸੀਂ ਨੇ ਸੁਪਨੇ ਸੋਚਿਆ ਵੀ ਕਦੇ ਨਹੀਂ ਅਸੀਂ ਤਾਂ ਇਹ ਨੂੰ ਕਦੇ ਵੀ ਇਹ ਨਹੀਂ ਠਾਣੀ ਡਿੱਗਦੇ ਹੂੰ ਤੋਂ ਇਸ ਲਈ ਉਹ ਜਿਹੜਾ ਸਮੂਹ ਐਸੀਆਂ ਕਮਜ਼ੋਰੀਆਂ ਜਿਹੜੇ ਵਿਕਾਰ ਆ ਵਾਸ਼ਨਾਵਾਂ ਉਹ ਪਵ ਸਾਗਰ ਦੀਆਂ ਲਹਿਰਾਂ ਦਾ ਰੂਪ ਆ ਗੁਰਬਾਣੀ ਅਨੁਸਾਰ ਇਹਨਾਂ ਕਮਜ਼ੋਰੀਆਂ ਤੋਂ ਉੱਪਰ ਉੱਠਣਾ ਹੀ ਇਸ ਪਵ ਸਾਗਰ ਤੋਂ ਪਾਰ ਲੰਘਣਾ ਔਰ ਜਿਉਂਦੇ ਜੀ ਅਸੀਂ ਇਸ ਭਵ ਸਾਗਰ ਤੋਂ ਪਾਰ ਹੋਣਾ ਇਹ ਸਾਡੀ ਜ਼ਿੰਦਗੀ ਦਾ ਅਸਲ ਜਿਹੜਾ ਮਕਸਦ ਆ ਉਹ ਇਹੀ ਆ ਗੁਰਬਾਣੀ ਅਨੁਸਾਰ ਇਹੀ ਜੀਵਨ ਮੁਕਤੀ ਆ ਇਸ ਜੀਵਨ ਮੁਕਤ ਲਈ ਸਾਨੂੰ ਗੁਰਬਾਣੀ ਦਾ ਹਰ ਇੱਕ ਸ਼ਬਦ ਸਾਡੀ ਅਗਵਾਈ ਕਰਦਾ ਸਾਡਾ ਮਾਰਗਦਰਸ਼ਨ ਕਰਦਾ ਤੋਂ ਗੁਰੂ ਸਾਹਿਬ ਕਹਿ ਰਹੇ ਆ ਕਿ ਭਾਈ ਸਮੁੱਚੇ ਰੂਪ ਵਿੱਚ ਹਰ ਪ੍ਰਾਣੇ ਨੂੰ ਆਖਿਆ ਕਿਉਂਕਿ ਜਨਮ ਸਿੱਧ ਅਧਿਕਾਰ ਆ ਹਰ ਮਨੁੱਖ ਦਾ ਇਸ ਭਵ ਸਾਗਰ ਤੋਂ ਪਾਰ ਲੰਘਣਾ ਇਹੀ ਮਨੁੱਖ ਦਾ ਅਸਲ ਜਿਹੜਾ ਮਕਸਦ ਆ। ਤੋਂ ਇਸ ਲਈ ਗੁਰੂ ਸਾਹਿਬ ਕਹਿੰਦੇ ਆ ਕਿ ਇਸ ਆਹਰ ਵਿੱਚ ਲਗ ਕਿਹੜੇ ਆਹਰ ਵਿੱਚ ਭਵਜਲ ਤਰਨ ਕੈ ਇਸ ਭਵ ਸਾਗਰ ਤੋਂ ਪਾਰ ਲੰਘਣ ਲਈ। ਇਹ ਉਦਮਕਾਰ। ਫਿਰ ਅਗਲੀ ਪੰਕਤੀ 'ਚ ਕਹਿੰਦੇ ਆ ਕਿ ਜਨਮ ਵਿਰਥਾ ਜਾਤ ਰੰਗ ਮਾਇਆ ਕੈ। ਨਹੀਂ ਤਾਂ ਜਿਹੜਾ ਤੇਰਾ ਜਨਮ ਆ ਇਸ ਸਮਾਂ ਇਹ ಅಮੂਲਕ ਮੌਕਾ ਜਿਹੜਾ ਤੇਰਾ ਵਿਰਥਾ ਨਿਸਪਲ ਬਿਰਥ। ਜਾਤ ਇਹ ਗੁਜ਼ਰ ਰਿਹਾ ਬੀਤ ਰਿਹਾ ਪਾਉ ਤੇਰਾ ਜਿਹੜਾ ਜ਼ਿੰਦਗੀ ਦਾ ਇਹ ਸੁਹਾਵਣਾ ਕੀਮਤੀ ਸਮਾਂ ਇਹ ਅਜਾਈ ਜਾ ਰਿਹਾ ਬਰਤ ਜਾ ਰਿਹਾ ਠੀਕ ਹੈ ਕਿਦੇ ਵਿੱਚ ਬਰਤ ਜਾ ਰਿਹਾ ਰੰਗ ਮਾਇਆ ਕ ਮਾਇਆ ਦੇ ਰੰਗ ਵਿੱਚ ਰੰਗ ਤੂੰ ਇੱਥੇ ਪਾਵਾ ਪਿਆਰ ਰੰਗ ਕੱਗੇ ਨੂੰ ਸਿਆਰੀਆਂ ਕਰਕੇ ਅਰਥ ਆ ਰੰਗ ਵਿੱਚ ਪਿਆਰ ਵਿੱਚ ਓਕੇ ਵਿੱਚ ਮਾਇਆ ਦੇ ਪਿਆਰ ਵਿੱਚ ਤੂੰ ਲੱਗਾ ਆਂ ਕਿਉਂਕਿ ਤੂੰ ਇਸ ਆਹਰ ਵਿੱਚ ਨਹੀਂ ਜੁਟਿਆ ਹੋਇਆ ਜਿਹੜਾ ਅਸਲ ਆਹਰ ਆ ਇਸ ਲਈ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਆ ਕਿ ਆਹਰ ਸਭ ਕਰਦਾ ਫਿਰੈ ਆਹਰ ਇੱਕ ਨਾ ਹੋਏ ਨਾਨਕ ਜਿਤ ਆਹਰ ਜਗ ਉਧਰੈ ਵਿਰਲਾ 부ਝਾ ਕੋਈ ਤੂੰ ਇਸੇ ਆਹਰ ਨੂੰ ਮਹਾਰਾਜ ਸਾਨੂੰ ਇਸ ਆਹਰ ਵਿੱਚ ਜੁਟਣ ਦੀ ਪ੍ਰੇਰਣਾ ਦੇ ਰਿਹਾ ਪਰ ਕਹਿੰਦਿਆ ਜੇ ਤੂੰ ਮਾਇਆ ਦੇ ਪਿਆਰ ਵਿੱਚ ਮਸਾਂ ਤਾਂ ਫਿਰ ਤੂੰ ਇਸ ਆਹਰ ਵਿੱਚ ਨਹੀਂ ਲੱਗ ਸਕੇਂਗਾ ਇਥੇ ਇਹ ਵੀ ਧਿਆਨ ਰਹੇ ਕਿ ਜਦੋਂ ਮਾਇਆ ਦੇ ਰੰਗ ਦੀ ਗੱਲ ਕੀਤੀ ਆ ਤਾਂ ਮਾਇਆ ਦੇ ਰੰਗ ਨੂੰ ਹੀ ਗੁਰਬਾਣੀ ਕਈ ਥਾਂ ਵਿਖਿਆ ਦੇ ਰਾਸ ਆਖਿਆ ਹੋਇਆ ਇਹਨਾਂ ਨੂੰ ਹੀ ਜਿਹਾ ਵਿਕਾਰ ਆਖਿਆ ਹੋਇਆ ਵਾਸ਼ਨਾਵਾ ਆਖਿਆ ਹੋਇਆ ਤੋਂ ਗੁਰਬਾਣੀ ਵਿੱਚ ਇਹਨਾਂ ਵਾਸ਼ਨਾਵਾ ਜਾਂ ਇਸ ਮਾਇਆ ਦੇ ਰੰਗ ਤੋਂ ਉੱਪਰ ਉੱਠਣਾ ਹੀ ਜਿਹੜਾ ਇਹ ਪਵ ਸਾਗਰ ਤੋਂ ਪਾਰ ਲੰਘਣ ਦਾ ਉਪਰਾਲਾ ਠੀਕ ਹੈ ਤੋਂ ਮਾਇਆ ਦੇ ਰੰਗ ਜਿਹੜੇ ਹੈਗੇ ਆ ਉਹ ਸਮੂਹ ਕਮਜ਼ੋਰੀਆਂ ਉਹ ਵਾਸ਼ਨਾਵਾਂ ਜਿਹੜੀਆਂ ਵਾਸ਼ਨਾਵਾਂ ਮਨੁੱਖ ਨੂੰ ਨੀਜ ਬਣਾ ਦਿੰਦੀਆਂ ਮਨੁੱਖੀ ਪਦਵੀ ਤੋਂ ਹੀਠਾਂ ਡਗਾਉਣ ਦਾ ਕਾਰਨ ਬਣਦੀਆਂ ਤੋਂ ਇਸ ਲਈ ਆਖਿਆ ਆਇਆ ਹਉਮੈ ਨਾਵੈ ਨਾਲ ਬਰੋਧ ਹੈ ਇਹਨੂੰ ਇੰਜ ਵੀ ਆਖਿਆ ਆਇਆ ਔਰ ਬਾਣੀ ਜਦੋਂ ਆਖਿਆ ਭਗਤਾਂ ਤਹਿ ਸੰਸਾਰੀਆਂ ਜੋੜ ਕਦੇ ਨਾ ਆਇਆ ਔਰ ਇਹੀ ਪਖ ਦਰਸਾਇਆ ਆਇਆ ਕਿ ਸੰਸਾਰੀਆਂ ਤੋਂ ਪਾਉ ਜਿਹੜੇ ਵਿਖਿਆ ਦੇ ਰਸ ਵਿੱਚ ਮਸਤਾ ਉਹਨਾਂ ਨੂੰ ਜਿਹੜਾ ਉਹ ਭਗਤੀ ਦਾ ਨਾਮ ਦਾ ਰਸ ਨਹੀਂ ਆ ਸਕਦਾ ਕਿਉਂਕਿ ਇਹ ਰਸ ਛੱਡੇ ਉਹ ਰਸ ਆਵਾ ਇਹ ਰਸ ਛੱਡ ਕੇ ਹੀ ਉਸਾਸ ਨੂੰ ਮਾਣਿਆ ਜਾ ਸਕਦਾ ਇਹ ਨਹੀਂ ਹੋ ਸਕਦਾ ਜੀ ਦੋਵੇਂ ਰਸ ਮਾਣੀਏ ਤਾਂ ਮਾਇਆ ਦਾ ਭਾਵ ਜਿਹੜਾ ਉਹ ਕੇਵਲ ਰੁਪਏ ਪੈਸੇ ਡਾਲਰਾਂ ਤੋਂ ਨਹੀਂ ਬਲਕੇ ਉਸ ਜੀਵਨ ਜੁਗਤੂ ਆ ਜੀਵਨ ਜਾਜਤੂ ਆ ਜਿਹੜੇ ਕਿ ਮਨੁੱਖ ਨੂੰ ਮਨੁੱਖ ਦੀ ਪਦਵੀ ਤੋਂ ਹੇਠਾਂ ਡੇਗਣ ਦਾ ਕਾਰਨ ਬਣ ਜਾਂਦੀ ਆ ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਜੇਕਰ ਤੂੰ ਮਾਇਆ ਦੇ ਰਸ ਵਿੱਚ ਰਿਹਾ ਵੇਖਿਆ ਤੇ ਰਸ ਵੀ ਤੇਰੇ ਆ ਤਾਂ ਫਿਰ ਤੇਰਾ ਜਨਮ ਜਿਹੜਾ ਉਹ ਬ्यर्थ ਹੀ ਚਲਾ ਜਾਊਗਾ ਔਰ ਕਿਉਂਕਿ ਤੂੰ ਇਸ ਪਾਸੇ ਧਿਆਨ ਨਹੀਂ ਦੇ ਰਿਹਾ ਇਸ ਲਈ ਤੇਰਾ ਜਿਹੜਾ ਕੀਮਤੀ ਸਮਾਂ ਉਹ ਬ्यर्थ ਬੀਤਦਾ ਜਾ ਰਿਹਾ ਠੀਕ ਹੁਣ ਸ਼ਬਦ ਦੀਆਂ ਬਾਕੀ ਦੁਕਾਂ ਵਿੱਚ ਇਹਦਾ ਜਿਹੜਾ ਉਹ ਵਿਚਾਰ ਕੀਤਾ ਆ ਤੋ ਪ੍ਰਾਰੰਭਿਕ ਪੰਕਤੀਆਂ ਵਿੱਚ ਮਹਾਰਾਜ ਫਰਮਾਉਂਦੇ ਆ ਪਹੀ ਪਰ ਆਪਤ ਮਾਨੁਖ ਦੇਹਰੀ ਆ ਗੋਬਨ ਮਿਲਣ ਕੀ ਇਹ ਤੇਰੀ ਬਰੀ ਆ ਕਿ ਦੇਖ ਜਿਹੜੀ ਇਹ ਮਨੁੱਖਾ ਦੇ ਆ ਇਹ ਸੋਹਣਾ ਸਰੀਰ ਤੈਨੂੰ ਜਿਹੜਾ ਮਿਲਿਆ ਉਹਦੇ ਤੈਨੂੰ ਬਖਸ਼ਿਸ਼ ਹੋਈ ਆ ਉਹਦੀ ਰਹਿਮਤ ਹੋਈ ਆ ਇਥੇ ਇਹ ਵੀ ਧਿਆਨ ਰੱਖੇ ਕਿ ਗੁਰੂ ਸਾਹਿਬ ਜੋ ਆਮ ਤੌਰ ਤੇ ਧਾਰਨਾ ਮਨੁੱਖਾ ਜਨਮ ਸਬੰਧੀ ਮਹਾਰਾਜ ਉਹਨੂੰ ਨਕਾਰਦੇ ਆ ਪਰ ਇਹ ਸਪਸ਼ਟ ਕਰ ਰਹੇ ਆ ਕਿ ਇਹ ਜਿਹੜਾ ਸੋਹਣਾ ਸਰੀਰ ਆ ਇਹ ਨਰੂਲ ਪ੍ਰਭੂ ਦੀ ਦਾਤਾ ਪ੍ਰਭੂ ਦੀ ਬਖਸ਼ਿਸ਼ ਆ ਤੋ ਪਹਿ ਹੀ ਪਰ ਆਪਤ ਮਾਨੁਕ ਦੇਹਰੀ ਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਆ ਬਰੀਆ ਤੂੰ ਮੌਕਾ ਸਮਾ ਪੂਰਤੀ ਹਾਰਾ ਕੇ ਕਿ ਪ੍ਰਭੂ ਨੂੰ ਮਿਲਣ ਦਾ ਪ੍ਰਭੂ ਨਾਲ ਜੁੜਨ ਦਾ ਇਹੀ ਤੇਰਾ ਮੌਕਾ ਫਿਰ ਆਪਾਂ ਰਹਾਉ ਦੀਆਂ ਪੰਕਤੀਆਂ ਬਲ ਆਉਨੇ ਆ ਕੇਸਰੰਗ ਜਾਮ ਲਾਗ ਭਵਜਨ ਧਰਨ ਕੈ ਜਨਮ ਬ੍ਰਥਾ ਜਾਤ ਰੰਗ ਮਾਇਆ ਕੈ ਇਸ ਮਾਇਆ ਦੇ ਰੰਗ ਤੋਂ ਰਸ ਤੋਂ ਉੱਪਰ ਉੱਠਣ ਨੂੰ ਇਥੇ ਆ ਕੇ ਆਇਆ ਹੋਇਆ ਗੋਬਿੰਦ ਨੂੰ ਮਿਲਣਾ ਅਸੀਂ ਰਹਾਉ ਦੀਆਂ ਪੰਕਤੀਆਂ ਨੂੰ ਹਰੇਕ ਪੰਕਤੀ ਨਾਲ ਮਲਾ ਕੇ ਉਹਨੂੰ ਧਿਆਨ ਵੀ ਲਾ ਕੇ ਸਮਝਣ ਦੀ ਕੋਸ਼ਿਸ਼ ਕਰਨੀ ਆ ਐਸਾ ਨਹੀਂ ਕਿ ਗੁਰੂ ਸਾਹਿਬ ਨੇ ਕਿਸੇ ਇੱਕ ਸ਼ਬਦੀ ਗੱਲ ਕਰੀਏ ਮੰਨ ਲਓ ਜਿਵੇਂ ਇਹ ਸ਼ਬਦ ਆ ਕਿ ਇੱਕ ਪੰਕਤੀ ਵਿੱਚ ਕੁਝ ਆਖ ਦਿੱਤਾ ਦੂਜੀ ਵਿੱਚ ਕੁਝ ਹੋਰ ਆਖ ਦਿੱਤਾ ਔਰ ਤੀਜੀ ਵਿੱਚ ਕੁਝ ਹੋਰ ਆਖ ਦਿੱਤਾ ਨਹੀਂ ਬਕਾਇਦਾ ਕਿਸਮੂਚਾ ਵਿਸ਼ਾ ਚੱਲ ਰਿਹਾ ਹੁੰਦਾ ਜਿਸੇ ਵਿਸ਼ੇ ਸਬੰਧੀ ਉਸ ਸ਼ਬਦ ਵਿੱਚ ਰੋਸ਼ਨੀ ਪਾਈ ਹੁੰਦੀ ਆ ਇਸ ਲਈ ਅਸੀਂ ਇਹ ਸੁਤੰਤਰ ਪੰਕਤੀਆਂ ਨਹੀਂ ਕਿ ਹਰ ਜਿਹੜਾ ਪਦ ਆ ਉਹ ਆਪਣੇ ਆਪ ਸੁਤੰਤਰ ਆ ਔਰ ਵੱਖਰਾ pau ਦੇ ਰਿਹਾ ਨਹੀਂ ਸਾਰੇ ਇੱਕ ਲੜੀ ਵਿੱਚ ਪਰੋਜੇ ਹੋਏ ਆ ਅਤੇ ਉਸ ਖਿਆਲ ਦੇ ਦੁਆਲੇ ਹੀ ਸਾਰੀਆਂ ਪੰਕਤੀਆਂ ਘੁੰਮਦੀਆਂ ਠੀਕ ਉਹ ਜਦੋਂ ਕਿ ਇਹ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਆ ਕਿ ਗੋਬਿੰਦ ਮਿਲਣ ਦਾ ਇਹ ਮੌਕਾ ਕਿਉਂਕਿ ਦੂਸਰੀ ਜੇ ਜੁਨੀਆਂ ਉਹਨਾਂ ਵਿੱਚ ਇਹੋ ਜੀ ਸੁਤੰਤਰਤਾ ਨਹੀਂ ਜੋ ਮਾਲਕ ਨੇ ਮਨੁੱਖ ਨੂੰ ਬਖਸ਼ਿਸ਼ ਕੀਤੀ ਆ ਜਿਸ ਰੂਪ ਵਿੱਚ ਕੀਤੀ ਆ ਇਸ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਸੋਝੀ ਸਮਝੋ ਉਹ ਦੂਸਰੀਆਂ ਜੂਨੀਆਂ ਨੂੰ ਨਹੀਂ ਮਨੁੱਖ ਹੀ ਆ ਜਿਹੜਾ ਸੁਤੰਤਰ ਆ ਇਹ ਮਾਨੋ ਐਸੇ ਚੁਰਾਹੇ ਤੇ ਖੜਾ ਕਿ ਜਿਹੜਾ ਅੱਗੇ ਵੀ ਜਾ ਸਕਦਾ ਪਿੱਛੇ ਵੀ ਜਾ ਸਕਦਾ ਖੱਬੇ ਵੀ ਮੁੜ ਸਕਦਾ ਸੱਜੇ ਵੀ ਮੁੜ ਸਕਦਾ ਦੂਸਰੀਆਂ ਜੂਨੀਆਂ ਨੂੰ ਇਹ ਸਹੂਲਤਾਂ حاصل ਨਹੀਂ ਇਸ ਲਈ ਜਿਵੇਂ ਉਦਾਹਰਨ ਵਜੋਂ ਜੇ ਕੁੱਤਾ ਉਹ ਸਦੀਆਂ ਤੋਂ ਜਿਸ ਤਰ੍ਹਾਂ ਦਾ ਸੁਭਾਅ ਉਸੇ ਦਾ ਤੁਰੇ ਆ ਰਿਹਾ ਜੇ ਕੋਈ ਤਬਦੀਲੀ ਸਾਨੂੰ ਦੇਖਣ ਨੂੰ ਮਿਲਦੀ ਆ ਉਹ ਮਨੁੱਖ ਦੀ ਸੰਗਤ ਵਿੱਚ ਸਾਨੂੰ ਮਿਲਦੀ ਦੇਖਣ ਨੂੰ ਮਿਲਦੀ ਆ ਕਿ ਜਿਹੜੇ ਪਸ਼ੂ ਪੰਛੀ ਜਿਹੜੇ ਆ ਉਹਨਾਂ ਦੇ ਸੁਭਾਅ ਵਿੱਚ ਸਾਨੂੰ ਕੋਈ ਤਬਦੀਲੀ ਨਜ਼ਰ ਆਉਂਦੀ ਆ ਤਾਂ ਉਹ ਮਨੁੱਖ ਦੀ ਸੰਗਤ ਵਿੱਚ ਆ ਕੇ ਉਹਨਾਂ ਅੰਦਰ ਇਹ ਤਬਦੀਲੀ ਜਿਹੜੀ ਆ ਉਹ ਆਈ ਦੇਖਣ ਨੂੰ ਸਾਨੂੰ ਮਿਲਦੀ ਆ ਤਾਂ ਇਸ ਲਈ ਸੁਤੰਤਰਤਾ ਦੂਜੀਆਂ ਜੁਨੀਆਂ ਵਿੱਚ ਨਹੀਂ ਸੁਤੰਤਰਤਾ ਕਾਰਨ ਹੀ ਮਨੁੱਖ ਜਵਾਬਦੇਹ ਆ ਜੇ ਸੁਤੰਤਰਤਾ ਨਾ ਹੁੰਦੀ ਤਾਂ ਫਿਰ ਇਹ ਜਵਾਬਦੇਹੀ ਨਹੀਂ ਸੀ ਇਸ ਲਈ ਜਦੋਂ ਅਸੀਂ ਆਮ ਗੱਲਬਾਤ ਵਿੱਚ ਜੁਈ ਕਹਿੰਦੇ ਆ ਕਿਸੇ ਮਨੁੱਖ ਦਾ ਕੋਈ ਘਟੀਆ ਕਰਤੂਤ ਵੇਖ ਕੇ ਕਿ ਭਾਈ ਤੂੰ ਬੰਦਾ ਬੰਦਿਆਂ ਲਈ ਕੰਮ ਕਰ ਕਦੇ ਕਿਸੇ ਰੁਕ ਜਾਨਵਰ ਨੂੰ ਕੋਈ ਨਹੀਂ ਕਹਿੰਦਾ ਕੁੱਤੇ ਨੂੰ ਕੋਈ ਨਹੀਂ ਕਹੂਗਾ ਵੇ ਤੂੰ ਕੁੱਤਾ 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 ਬਣ ਕੁੱਤਿਆਂ ਵਲੇ ਕੰਮ ਕਰ ਕਿਉਂਕਿ ਉਹ ਆਪਣੀ ਜੋ ਦਾ ਪ੍ਰਕਿਰਤੀ ਆ ਸੁਭਾਅ ਉਸ ਸੁਭਾਅ ਵਿੱਚ ਉਹ ਵਿਚਰਿਆ ਪਰ ਮਨੁੱਖੀ ਆ ਕਿ ਜਿਹਦੇ ਕੋਲ ਇਹ ਸੁਭਧ ਹੈਗੀ ਆ ਕਿ ਇਹ ਚਾਹੇ ਤਾਂ ਆਕਾਸ਼ਾਂ ਵਿੱਚ ਉਡਾਰੀ ਮਾਰ ਸਕਦਾ ਚਾਹੇ ਤਾਂ ਅਤ ਨਿਯਮਾਂ ਤੋਂ ਨਿਯਮਾਂ ਹੋ ਸਕਦਾ ਇਸੇ ਲਈ ਇਸ ਸੁਤੰਤਰਤਾ ਕਾਰਨ ਹੀ ਇਹ ਜਵਾਬਦੇ ਆ ਤੋ ਇਸ ਲਈ ਮਹਾਰਾਜ ਸਾਨੂੰ ਇਹ ਚੇਤਾ ਕਰਾਉਂਦੇ ਆ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ ਆ ਕਿ ਦੇਖ ਗੋਬਿੰਦ ਨਾਲ ਜੁੜਨ ਦਾ ਮਿਲਣ ਦਾ ਭਵ ਇਨਸਾਨੀਅਤ ਦੀਆਂ ਸਿਖਰਾਂ ਨੂੰ ਛੋਣ ਦਾ ਇਹੀ ਤੇਰੇ ਕੋਲ ਮੋਕਾ ਤੂੰ ਸਮੋਕੇ ਨਾ ਜਾਈਂ ਨਾ ਗਵਾ ਦੇਖਿਆ ਦੇ ਰਸ ਵਿੱਚ ਇਹਨੂੰ ਬਤੀਤ ਨਾ ਕਰ ਗਵਾ ਨਾ ਫਿਰ ਕਹਿੰਦੇ ਅਵਰ ਕਾਂ ਤੇਰਾ ਕਿਤਾ ਨਾਕਾਮ ਅਵਰ ਹੋਰ ਇਥੇ ਅਵਰ ਕਾਇਤੋਂ ਭਾਵ ਜਿਹੜੇ ਅਸੀਂ ਸਧਾਰਨ ਕੰਮਕਾਜ ਕਰਦੇ ਆ ਆਪਣੇ ਰੋਜ਼ੀ ਰੋਟੀ ਦਾ ਜਿਹੜਾ ਵਸੀਲਾ ਸਾਡਾ ਸਾਧਨ ਆ ਇਹਨਾਂ ਅਰਥਾਂ ਵਿੱਚ ਨਹੀਂ ਵਰਦਿਆ ਗਿਆ ਕਿਰਤ ਨੂੰ ਗੁਰੂ ਸਾਹਿਬ ਨੇ ਇਹ ਨਹੀਂ ਨखेਦੀ ਨਹੀਂ ਕੀਤੀ ਬਲਕੇ ਆਖਿਆ ਕਿ ਕਰਤੇ ਨਾਲ ਜੁੜਨੀ ਕਿਰਤ ਜ਼ਰੂਰੀ ਆ ਇਸ ਲਈ ਅਗਦੇ ਤੱਕ ਹਾਲ ਖਾਇ ਕੇ ਚ ਹੱਥੋਂ ਦੇ ਨਾਨਕ ਰਾਹ ਪਛਾਨਾ ਐ ਸੇ ਜੋ ਉਹ ਇਤੋਂ ਤੱਕ ਆਖ ਦਿੱਤਾ ਕਿ ਮਾਇਆ ਕੀ ਕਿਰਤ ਛੋਡ ਗਵਾਈ ਭਗਤੀ ਸਾਰ ਨਾ ਜਾਣਾ ਜਿਨ੍ਹਾਂ ਨੇ ਤਿਆਗ ਦੇ ਭੁਲੇਖੇ ਵਿੱਚ ਕਿਰਤ ਹੀ ਛੱਡ ਦਿੱਤੀ ਅਸਲ ਵਿੱਚ ਉਹਨਾਂ ਨੂੰ ਅਜੇ ਭਗਤੀ ਦੀ ਸਾਰ ਹੀ ਨਹੀਂ ਸਮਝੀ ਨਹੀਂ ਆਈ ਕਿ ਭਗਤੀ ਕਹਿੰਦੇ ਕਿ ਨੂੰ ਆ ਤੁਸੀਂ ਜਿਹੜੀ ਅਬਰ ਕਾਇਤੋਂ ਇਹ ਬਿਲਕੁਲ ਭਾਵ ਨਹੀਂ ਕਿ ਜਿਹੜਾ ਮਨੁੱਖ ਆਪਣੇ ਕਿਰਤ ਕਾਰਿਆ ਰੋਜ਼ੀ ਰੋਟੀ ਕਮਾਈ ਦਾ ਜਿਹੜਾ ਸਾਧਨ ਆ ਕਿ ਉਹ ਦੇ ਕੰਮ ਨਹੀਂ ਇਥੇ ਅਬਰ ਕਾਇਤੋਂ ਭਾਵ ਜਿਹੜੇ ਆਤਮਿਕ ਕੁੰਤੀ ਲਈ ਜੀਵਨ ਮੁਕਤ ਹੋਣ ਲਈ ਜਿਹੜੇ ਹੋਰ ਕਈ ਤਰ੍ਹਾਂ ਦੇ ਇਹ ਕਰਮ ਕਾਂਡ ਕਰ ਰਿਆ ਮਹਾਰਾਜ ਕਹਿੰਦੇ ਆ ਕਿ ਉਹ ਤੇਰੇ ਆਤਮਿਕ ਕੁੰਤੀ ਦਾ ਸਾਧਨ ਨਹੀਂ ਬਣ ਸਕਦੇ ਇਸ ਲਈ ਜਿਹੜੀ ਗੁਰਬਾਣੀ ਦੀ ਜੀਵਨ ਯੋਗਤਾ ਇਹਦੇ ਵਿੱਚ ਜਿਹੜੀ ਕਿਰਤਾ ਇਮਾਨਦਾਰੀ ਦੀ ਕਿਰਤ ਕਰਨਾ ਜਿਹੜਾ ਇਹ ਨਾਮ ਜਪਣ ਦਾ ਹੀ ਇੱਕ ਆਂਗਾ ਹਿੱਸਾ ਆਪਾਂ ਫਿਰ ਕਿਤੇ ਜਟੇਲ ਜੀ ਦੀ ਵਿਚਾਰ ਕਰਾਂਗੇ ਪਰ ਮੈਂ ਇਹ ਛੋਟੇ ਜਿਹੇ ਦੋ ਪਾਰਟਸ ਜਿਹੜੇ ਆ ਉਹ ਜ਼ਰੂਰ ਡਿਸਕਸ ਕਰਦੇ ਜਾਓ ਜੀ ਜਦੋਂ ਅਸੀਂ ਕੰਨਿਆ ਇਹ ਤੇਰੀ ਬਰੀਆ ਇਹ ਜਨਮ ਉਹ ਜਨਮ ਕਿੰਦਰ ਫਿਜ਼ੀਕਲ ਜਨਮ ਹੈ ਜਾਂ ਥਾਟ ਦਾ ਜਨਮ ਇਹ ਥੋੜਾ ਜਿਹਾ ਇੱਥੇ ਕਲੀਅਰ ਕਰ ਵੀ ਜਾਓ ਤਾਂ ਕਿ ਉਹਨੂੰ ਫਿਰ ਅਸੀਂ ਇਹ ਨਾ ਚਲੇ ਜਾਈਏ ਕਿ ਉਹ ਜੂਨਾ ਦੇ ਵਿੱਚ ਪੈ ਗਿਆ ਨਹੀਂ ਜਿਹੜਾ ਦੇਖੋ ਜਿਹੜੇ ਆ ਜਿਹੜੇ ਪ੍ਰਕਰਨ ਚੱਲ ਰਹੇ ਆ ਹਾਂਜੀ ਪ੍ਰਕਰਨ ਜਿਹੜਾ ਗੁਰਬਾਣੀ ਸਾਨੂੰ ਜਿਹੜੀ ਆ ਉਹ ਵਰਤਮਾਨ 'ਚ ਜਿਨਾ ਸਿਖਾਉਂਦੀ ਆ ਠੀਕ ਹੈ ਸਾਨੂੰ ਇਹ ਪਾਕੜਾ ਕਦੇ ਨਹੀਂ ਭੁੱਲਣਾ ਚਾਹੀਦਾ ਇਹਨੂੰ ਅਸੀਂ ਭਾਵੇਂ ਫਿਜ਼ੀਕਲੀ ਲੈ ਲਈਏ ਤੇ ਭਾਵੇਂ ਅਸੀਂ ਦੂਜੀ ਤਰ੍ਹਾਂ ਲੈ ਲਈਏ ਠੀਕ ਹੈ ਜਿਹੜਾ ਭਾਵ ਅਰਥ ਉਹਦੇ 'ਚ ਕੋਈ ਫਰਕ ਨਹੀਂ ਪੈਣ ਲੱਗਾ ਠੀਕ ਅਸੀਂ ਇਹ ਮੰਨ ਕੇ ਤੁਰਦੇ ਆਂ ਕਿ ਸਾਨੂੰ ਜਿਹੜਾ ਇਹ ਜਿਹੜਾ ਸਾਡਾ ਛੇਨਾ ਇਹ ਸਾਡਾ ਛੇਨਾ ਜਿਹੜਾ ਇਹ ਆਖਰੀ ਛੇਨਾ ਠੀਕ ਇਹ ਸਾਨੂੰ ਛੇਨ ਦੁਆਰਾ ਸੋਨੇ ਸਲੂਬ ਵਿੱਚ ਨਹੀਂ ਮਿਲਣਾ ਬਿਲਕੁਲ ਇਸ ਕਰਕੇ ਸਾਨੂੰ ਇਹ ਪਾਕ ਬਾਣੀ ਦਾ ਹਮੇਸ਼ਾ ਹੀ ਧਿਆਨ ਵੀ ਰੱਖਣ ਦੀ ਲੋੜ ਆ ਠੀਕ ਹਾਂ ਅਵਰ ਕਾਜ ਦੇ ਰਹਿ ਕਿਤਾ ਨਾਕਾਮ ਜਿਹੜੇ ਹੋਰ ਕਾਜ ਤੇ ਰੇ ਆ ਉਹ ਫਿਰ ਫਿਰ ਰਹਾਉ ਦੀ ਪੰਕਤੀਆਂ ਬਲਾਈਏ ਕਿ ਜਨਮ ਬ੍ਰਿਥਾ ਜਾਤ ਰੰਗ ਮਾਇਕ ਹੈ ਜਿਹੜੇ ਮਾਇਆ ਦਾ ਪਿਆਰ ਆ ਮਾਇਆ ਦੇ ਰੰਗ ਆ ਮਾਇਆ ਦੇ ਜਿਹੜੇ ਕੌਤੁਕਾ ਰਸਕਾਸਾ ਉਹ ਤੇਰੇ ਕਿਸੇ ਕੰਮ ਨਹੀਂ ਆਉਣੇ ਇੱਥੇ ਜਿਹੜਾ ਭਾਵ ਜਿਹੜਾ ਜਿਵੇਂ ਪਹਿਲਾਂ ਪੰਜ ਜ਼ਿਕਰ ਕਰ ਆਏ ਆ ਕਿ ਰਹਾਉ ਦੀਆਂ ਪੰਕਤੀਆਂ ਨੂੰ ਧਿਆਨ ਵੀ ਰੱਖ ਕੇ ਅਸੀਂ ਹਰੇਕ ਪਦੇ ਨੂੰ ਵਿਚਾਰਨਾ ਤਾਂ ਅਵਰ ਕਾਜ ਦੀ ਜੀ ਗੱਲ ਕਰਕੇ ਅਸੀਂ ਜਿਹੜਾ ਉਹ ਰੰਗ ਮਾਇਆ ਕਾ ਜਿਹਦੇ ਬਾਰੇ ਨਾਲ ਸਪਸ਼ਟ ਕਰ ਦਿੱਤਾ ਕਿ ਜਨਮ ਵਿਰਥਾ ਜਾਤ ਜਨ ਤੇਰਾ ਨਿਸਬਲ ਚੱਲਾ ਜਾ ਰਿਹਾ ਤਾਂ ਫਿਰ ਕਹਿੰਦੇ ਆ ਅਗਲੀਆਂ ਪਾਵਨ ਪੰਕਤੀਆਂ ਚ ਮਿਲ ਸਾਧ ਸੰਗਤ ਭਜ ਕੇਵਲ ਨਾਮ ਇਸ ਲਈ ਤੂੰ ਜੇਕਰ ਸੱਚਮੁੱਚ ਇਸ ਭੌਸਾਗਰ ਤੋਂ ਪਾਰ ਲੰਘਣਾ ਚਾਹੁੰਨਾ ਕਿਉਂਕਿ ਪਾਰ ਲੰਘਣਾ ਹੀ ਸਾਡੇ ਜੀਵਨ ਦਾ ਮਕਸਦ ਆ ਮਨੋਰਥ ਆ ਤਾਂ ਫਿਰ ਸਾਧ ਸੰਗਤ ਦੇ ਵਿੱਚ ਮਿਲ ਕੇ ਬੈਠ ਸਾਧ ਸੰਗਤ ਗੁਰੂ ਦੀ ਸੰਗਤ ਬਾਣੀ ਦੀ ਸੰਗਤ ਗੁਰੂ ਦੇ ਉਪਦੇਸ਼ ਦੀ ਸੰਗਤ ਇਹ ਸੰਗਤ ਜਿਹੜੀ ਆ ਇਹ ਸਾਡੇ ਮੰਨ ਲੈ ਕਰਨੀ ਆ ਆਪਾਂ ਇਹ ਪਹਿਲੂ ਫੇਕ ਦੇ ਵਿਚਾਰਾਂਗੇ ਕਿ ਅਸੀਂ ਆ ਜਿਹੜੀ ਆ ਸਾਧ ਸੰਗਤ ਆ ਜਿਹੜਾ ਸਤ ਸੰਗਤ ਆ ਉਹ ਅਸੀਂ ਆਮ ਇਕੱਠ ਨੂੰ ਹੀ ਸਤ ਸੰਗਤ ਮੰਨ ਲਿਆ ਇਸ ਲਈ ਕਿ ਸਵਾਲ ਖੜੇ ਹੁੰਦੇ ਆ ਕਿ ਸੰਗਤਵੇਤਾ ਜਿਹਨੂੰ ਆਪਾਂ ਸਤ ਸੰਗਤ ਕਹਿੰਦੇ ਆ ਉਹਦੇ ਦੇ ਬੜੇ ਹਰ ਤਰ੍ਹਾਂ ਦੇ ਬੇਈਮਾਨ ਬੰਦੇ ਆ ਬੈਠਾ ਹੁੰਦਾ ਲੁਟੇਰਾ ਹੀ ਬੈਠਾ ਹੁੰਦਾ ਹੀਰਾ ਫੇਰੀ ਕਰਨ ਵਾਲੇ ਬੈਠਾ ਹੁੰਦਾ ਤੇ ਇਸ ਲਈ ਜਿਹੜਾ ਆਪਾਂ ਇੰਨਾ ਹੀ ਕਹਿ ਕੇ ਅੱਗੇ ਤੁਰ ਰਹੇ ਆ ਕਿ ਆਪਾਂ ਫਿਰ ਕਿਤੇ ਉੱਚੇ ਤੇ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਜਿਹੜੀ ਸਾਧ ਸੰਗਤ ਜਿਹੜੀ ਆ ਉਹ ਗੁਰੂ ਦੇ ਉਪਦੇਸ਼ ਦੀ ਆ ਗੁਰੂ ਦੀ ਅਗਵਾਈ ਦੀ ਆ ਗੁਰੂ ਦੇ ਮਾਰਗਦਰਸ਼ਨ ਦੀ ਆ ਗੁਰੂ ਨੇ ਜੋ ਸਾਨੂੰ ਦ੍ਰਿੜ ਕਰਵਾਇਆ ਸੱਚ ਉਸ ਸੱਚ ਨੂੰ ਗੁਰੂ ਕੋ ਨਿ ਸਿਖ ਕੇ ਸਮਝ ਕੇ ਉਸ ਨੂੰ ਅਪਣਾਉਣ ਦੀ ਆ ਉਸ ਨੂੰ ਹਮੇਸ਼ਾ ਯਾਦ ਰੱਖਣ ਦੀ ਆ ਤੇ ਇਸ ਲਈ ਆ ਕਿ ਆ ਭਜ ਕੇਵਲ ਨਾ ਕਿ ਕੇਵਲ ਤੋਂ ਨਾਮ ਜਾਉ ਦੇ ਸਿਰਫ ਸਲਾਹ ਕਰ ਉਸ ਨੂੰ ਅਮਲੀ ਰੂਪ ਵਿੱਚ ਜੀ ਕੇਵਲ ਦਿਮਾਗੀ ਤੌਰ ਤੇ ਸਮਝਣ ਦੀ ਲੋੜ ਕਾਫੀ ਨਹੀਂ ਪਰ ਕੇ ਸਮਝ ਕੇ ਉਸ ਅਨੁਸਾਰ ਜਿੰਦਗੀ ਜਿਹੜੀ ਆ ਪ੍ਰੈਕਟੀਕਲੀ ਅਮਲੀ ਰੂਪ ਵਿੱਚ ਅਪਣਾ ਕੇ ਵਿਚਰ ਔਰ ਫਿਰ ਅਗਲੀਆਂ ਪੰਕਤੀਆਂ ਵਿੱਚ ਕਹਿ ਰਹੇ ਆ ਜਿਹੜੀਆਂ ਪੰਕਤੀਆਂ ਖਾਸ ਤੋ ਜਿਹਦੀ ਵਿਚਾਰ ਕਰ ਰਹੇ ਸੀਗੇ ਕਿ ਜਬ ਤਬ ਸੰਜਮ ਧਰਮ ਨਾ ਕਮਾਇਆ ਸੇਵਾ ਸਾਧ ਨਾ ਜਾਣਿਆ ਹਰ ਰਾਇਆ ਕੋ ਨਾਨਕ ਹਮ ਨੀਜ ਕਰਮਾਂ ਸ਼ਰਨ ਬਰੇ ਕੀ ਰਾਖੂ ਸ਼ਰਮਾ ਜਬ ਤਬ ਸੰਜਮ ਹੁਣ ਫਿਰ 라ਹੋ ਦੀਆਂ ਪੰਕਤੀਆਂ ਬਲਾਈਏ ਕਿ ਸਰੰਗ ਜਾਮ ਲਾਗ ਭਵਜਲ ਤਰਨ ਕੈ ਜਨਮ ਵਿਰਥਾ ਜਾਤ ਰੰਗ ਮਾਇਆ ਕੈ ਇਥੇ ਜਬ ਤਬ ਸੰਜਮ ਜਿਹੜਾ ਉਹ ਨਹੀਂ ਜੋ ਆਮ ਕਰਮ ਕਾਂਡ ਦੀ ਦੁਨੀਆ ਵਿੱਚ ਪ੍ਰਚਲਤਾ ਜਾਂ ਇਹਦੇ ਬਾਰੇ ਉਹਨਾਂ ਦੀ ਮਨਉਤਾ ਕਿਉਂਕਿ ਇਹਦਾ ਤਾਂ ਬਾਣੀ ਵਿੱਚ ਖੰਨਨ ਕੀਤਾ ਹੋਇਆ ਇੱਥੇ ਜਿਹੜਾ ਜਪਤਾਪਾ ਪ੍ਰਭੂ ਦਾ ਸਿਮਰਨ ਆ ਪ੍ਰਭੂ ਦੀ ਯਾਦ ਆ ਪਾ ਪ੍ਰਭੂ ਦੇ ਗੁਣਾ ਪ੍ਰਭੂ ਦੀਆਂ ਸਿਫਤਾਂ ਪ੍ਰਭੂ ਦੀਆਂ ਵਟਿਆਈਆਂ ਨੂੰ ਚੇਤੇ ਕਰਕੇ ਉਹਨਾਂ ਅਨੁਸਾਰ ਆਪਣਾ ਆਚਨ ਬਣਾਉਣ ਤੋਂ ਆ ਔਰ ਜਿਹੜਾ ਉਦਮ ਕਰਨਾ ਉਦਮੀ ਹੋਣਾ ਉਹ ਚੰਗਾ ਉਦਮੀ ਹੋਣਾ ਕਿਉਂਕਿ ਮਨੁੱਖ ਜਿਹੜਾ ਕੋਈ ਕੋਈ ਕਰਮ ਕਰਦਾ ਉੱਥੇ ਵੀ ਉਦਮ ਕਰਦਾ ਪਰ ਇਹ ਉਦਮ ਉਹ ਆ ਜਿਹੜਾ ਕਿ ਸਾਨੂੰ ਇਨਸਾਨੀਅਤ ਪ੍ਰਦਾਨ ਕਰਦਾ ਸਾਡੇ ਅੰਦਰ ਇਨਸਾਨੀਅਤ ਦਾ ਬੋਲਬਾਲਾ ਹੁੰਦਾ ਤਾਂ ਗੁਰੂ ਸਾਹਿਬ ਕਹਿ ਰਹੇ ਸਦਾ ਸੰਜਮ ਮਨ ਨੂੰ ਵਿਕਾਰਾਂ ਨੂੰ ਰੋਕਣਾ ਵਰਜਨਾ ਗੁਰੂ ਸਾਹਿਬ ਕਹਿੰਦੀ ਹੈ ਕਿ ਦੇਖੋ ਜਦ ਤੱਕ ਸੰਜਮ ਧਰਮ ਨਾ ਕੁਮਾਇਆ ਇਥੇ ਧਰਮ ਦਾ ਇਹਨੂੰ ਅੰਗ ਮੰਨਿਆ ਹੋਇਆ ਇਹੋ ਜੇ ਯਤਨ ਨੂੰ ਤਪ ਨੂੰ ਸੰਜਮ ਨੂੰ ਅਗੂ ਦੀ ਕਰਪਾ ਵਿੱਚ ਵੱਖਰੇ ਤੌਰ ਤੇ ਇਹਦਾ ਧਰਮ ਵੱਖਰਾ ਕਰ ਰਹੇ ਆ ਪਰ ਇਥੇ ਜਿਹੜਾ ਧਰਮ ਅਸਲ ਧਰਮ ਦੇ ਇਹ ਅੰਗ ਆ ਇਥੇ ਆਪਾਂ ਇਹ ਵੀ ਧਿਆਨ ਰੱਖੀਏ ਕਿ ਧਰਮ ਜਿਹੜਾ ਧਰਮ ਸ਼ਬਦ ਜੋ ਅਸੀਂ ਆਮ ਪ੍ਰਚਲਿਤ ਅਰਥਾਂ ਵਿੱਚ ਦੀ ਵਰਤੋਂ ਕਰ ਰਹੇ ਆ ਗੁਰਬਾਣੀ ਵਿੱਚ ਧਰਮ ਨੂੰ ਇਸ ਰੂਪ ਵਿੱਚ ਨਹੀਂ ਲਿਆ ਗਿਆ ਓਕੇ ਜਿਹੜਾ ਧਰਮ ਧਰਮ ਔਰ ਜਿਹਨੂੰ ਅਸੀਂ ਮਤ ਕਹਿ ਦਿੰਦੇ ਆ ਰਿਲੀਜੀਅਨ ਕਹਿ ਦਿੰਦੇ ਆ ਜਾਂ ਆਮ ਤੌਰ ਤੇ ਧਰਮਸ਼ਾਦੀ ਵੀ ਵਰਤਨ ਲੈਨੇ ਆ ਪਰ ਗੁਰਬਾਣੀ ਵੀ ਜਿਹੜਾ ਧਰਮ ਆਖਿਆ ਜਾਂ ਜਿਸ ਨੂੰ ਧਰਮ ਦਾ ਸਾਰਿਆਂ ਨੇ ਤਤ ਮੰਨੇ ਆ ਇਹ ਕੇਵਲ ਸਿੱਖ ਧਰਮ ਦੀ ਗੱਲ ਹੀ ਨਹੀਂ ਬਲਕਿ ਹਰ ਧਰਮ ਵਿੱਚ ਜਿਹੜਾ ਧਰਮ ਦਾ ਤਾਤਾ ਉਹ ਸਰਬਸਾਂਝਾ ਉਹਦੇ ਵਿੱਚ ਜਿਹੜਾ ਇਹ ਜਿਹੜੀ ਮਨੁਸਿਮਰਤੀ ਆ ਤੁਸੀਂ ਦੇਖੋ ਕੋਈ ਮਨੁਸਿਮਰਤੀ ਵੀ ਜਿਹੜਾ ਧਰਮ ਦਾ ਜਿਹੜੇ 10 ਅੰਗ ਮੰਨੇ ਆ ਤੋਂ ਉਹ ਇਹ ਵੀ ਅਸੀਂ ਵੀ ਮੰਨਦੇ ਆ ਦੇਖੋ ਜਿਹਦੇ ਵਿੱਚ ਉਹਦੇ ਵਿੱਚ ਉਦਾਹਰਣ ਵਜੋਂ ਜਦੋਂ ਕਹਿੰਦੇ ਆ ਕਿ ਧੀਰੇਚ ਖਿਮਾ ਮਨ ਦਾ ਵਸ਼ ਕਰਨਾ ਚੋਰੀ ਦਾ ਤਿਆਗ ਪਵਿੱਤਰਤਾ ਇੰਦਰੀਆਂ ਨੂੰ ਕੋ ਕਰਮਾਂ ਤੋਂ ਰੋਕਣਾ ਨਿਰਮਲ ਬੁੱਧੀ ਵਿਦਿਆ ਦਾ ਅਭਿਆਸ ਸਤ ਕਰੋਧ ਦਾ ਤਿਆਗ ਇਹ ਧਰਮ ਦੇ 10 ਆੰਗਾ ਇੱਕ ਤੋਂ ਗੁਰਬਾਣੀ ਵਿੱਚ ਇਸ ਜਿਹੜਾ ਇਹਨੂੰ ਹੀ ਜਿਹੜਾ ਉਹ ਸੇ ਧਰਮ ਦਾ ਤਤ ਮੰਨਿਆ ਹੋਇਆ ਹੈ ਪਰ ਅਸੀਂ ਜੋ ਧਰਮ ਜਦ ਬੰਨਿਆ ਜਾਂ ਜੀ ਦੀ ਪਰਿਭਾਸ਼ਾ ਕਰਦੇ ਆ ਅਸੀਂ ਉਹ ਕਦੇ ਵੱਖਰੇ ਚ ਜ਼ਰੂਰ ਚਰਚਾ ਕਰਾਂਗੇ ਪਰ ਇੱਥੇ ਜਿਹਨੂੰ ਧਰਮ ਆਖਿਆ ਆ ਉਹ ਇਹ ਧਰਮ ਦੇ ਅੰਗ ਹੀ ਮੰਨ ਕੇ ਕੀਤੇ ਇੱਥੇ ਵੀ ਆਪਾਂ ਸੁਪਸ਼ਟ ਕਰ ਦਈਏ ਕਿ ਜਿਹੜੇ ਆਮ ਤੌਰ ਤੇ ਪੁਰਾਣਾ ਵਿੱਚ ਜਿਹੜੇ ਚਾਰ ਯੁਗ ਮੰਨੇ ਗਿਆ ਸਮੇਂ ਦੇ ਚੋਹੇ ਹਿੱਸਿਆਂ ਵਿੱਚ ਵੰਡਿਆ ਗਿਆ ਉਹ ਹਰ ਯੁਗ ਦਾ ਵੱਖੋ ਵੱਖਰਾ ਧਰਮ ਮੰਨਿਆ ਗਿਆ ਠੀਕ ਤੇ ਸਤਜੁਗ ਦਾ ਧਰਮ ਸੀ ਦੁਆਪਰ ਦਾ ਤ੍ਰੇਤਾ ਦਾ ਸੀ ਦੁਆਪਰ ਦਾ ਸੀ ਕਲਯੁਗ ਦਾ ਗੁਰਬਾਣੀ ਨੇ ਇਸ ਰੂਪ ਜੇ ਵੀ ਜਿਹੜਾ ਉਹ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਹੋਇਆ ਗੁਰਬਾਣੀ ਅਨੁਸਾਰ ਧਰਮ ਦਾ ਦਾ ਜੁੜਨ ਦਾ ਰੱਬ ਨਾਲ ਜੁੜਨ ਦਾ ਇੱਕੋ ਤੰਗ ਸੀ ਹੈ ਅਤੇ ਰਹੇਗਾ ਉਹੀ ਹੈ ਜੋ ਧਰਮ ਦਾ ਸਿਹਤ ਅੰਬੀ ਤਾਤਾ ਜਿਹਨੂੰ ਬਾਣ ਵਿੱਚ ਨਾਮ ਧਰਮ ਆਖਿਆ ਹੋਇਆ ਤੋ ਜਿਹੜਾ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਤੂੰ ਨਹੀਂ ਕੀਤਾ ਨਾਇ ਸੇਵਾ ਸਾਧ ਸਤਿਗੁਰੂ ਦੀ ਸੇਵਾ ਗੁਰੂ ਦੀ ਸੇਵਾ ਕੀਆ ਕਿ ਗੁਰੂ ਦੇ ਸ਼ਬਦ ਨੂੰ ਗੁਰੂ ਦੇ ਉਪਦੇਸ਼ ਨੂੰ ਪੜ੍ਹ ਸੁਣ ਕੇ ਵਿਚਾਰ ਕੇ ਉਹਨੂੰ ਅਮਲੀ ਰੂਪ ਵਿੱਚ ਟੈਕਨੀਕਲੀ ਅਪਣਾਉਣਾ ਫਿਰ ਰਹਾਉ ਦੀਆਂ ਪੰਕਤੀਆਂ ਉੱਤੇ ਧਿਆਨ ਵੀ ਰੱਖਣ ਦੀ ਲੋੜ ਆ ਪ੍ਰਭੂ ਸਾਹਿਬ ਅੱਖੀਂ ਵਿੱਚ ਕਹਿੰਦੇ ਆ ਕਿ ਕਹੁ ਨਾਨਕ ਹਮ ਨੀਚ ਕਰਮਾਂ ਸ਼ਰਨ ਪਰੇ ਕੀ ਰਾਖੋ ਸ਼ਰਮਾ ਰਹਾਉ ਦੀ ਪੰਕਤੀ ਫਿਰ ਜਿਲ ਦੂਜੀ ਪੰਕਤੀ ਧਿਆਨ ਵੀ ਰੱਖਣ ਦੀ ਲੋੜ ਆ ਕਿ ਨਿਜ ਕਰਮ ਤੋਂ ਪਾਵੇ ਤੇ ਜਿਹੜਾ ਇਸ ਸੱਚ ਲਈ ਉਦਮ ਨਾ ਕਰਨਾ ਵੀ ਗੁਰੂ ਅਨੁਸਾਰ ਗੁਰਬਾਣੀ ਅਨੁਸਾਰ ਉਹ ਨਿਜ ਕਰਮ ਦੀ ਸ਼੍ਰੇਣੀ ਵਿੱਚ ਹੀ ਆਉਂਦਾ ਇਸ ਰੂਨੇ ਕੋਈ ਕਹਿੰਦਾ ਮੈਂ ਚੋਰੀ ਨਹੀਂ ਕਰਦਾ ਜਾ ਰਹੀ ਨਹੀਂ ਕਰਦਾ ਹਿਰਾ ਫੇਰੀ ਨਹੀਂ ਕਰਦਾ ਪਰ ਗੁਰੂ ਸਾਹਿਬ ਅਨੁਸਾਰ ਜੇਕਰ ਮਨੁੱਖ ਅਸਲ ਜਿਹੜਾ ਮਕਸਦ ਆ ਉਹ ਸਮਝ ਕੇ ਫਿਰ ਉਹ ਆਪ ਜਪ ਹੈ ਅਵਰਾ ਨਾਮ ਜਪਾਵਾਂ ਜਿਹੜੀ ਧਾਰਨਾ ਉਹਨੂੰ ਨਹੀਂ ਅਪਣਾਉਂਦਾ ਤਾਂ ਉਹ ਵੀ ਨੀਜ ਕਰਮ ਵਿੱਚ ਹੀ ਆਉਂਦਾ ਤੋ ਇਸ ਲਈ ਕਹਿੰਦੇ ਤੇਰੀ ਸ਼ਰਨ ਵਿੱਚ ਆਏ ਆ ਤੂੰ ਆਪਣੀ ਸ਼ਰਨ ਵਿੱਚ ਲੈ ਜਾ ਰੱਖ ਪਾ ਸਾਨੂੰ ਇਹ ਮੱਦ ਦੇ ਸੋਜੀ ਦੇ ਅਸੀਂ ਸਮੇਂ ਦੀ ਇਸ ਨੂੰ ਸਫਲ ਕਰਨ ਲਈ ਇਦੀ ਕੀਮਤ ਨੂੰ ਸਮਝ ਕੇ ਸਕਾਰਤ ਬਣਾਉ ਲਈ ਅਸੀਂ ਇਹਦਾ ਉਦਮ ਇਸ ਭਵ ਸਾਗਰ ਤੋਂ ਪਾਰ ਲੰਘਣ ਦਾ ਇਹ ਅਸੀਂ ਇਹ ਉਦਮ ਵਿੱਚ ਜੁੱਟ ਸਕੀਏ ਪਰ ਜਿਹੜੀਆਂ ਵਾਸ਼ਨਾਵਾਂ ਜਿਹੜੇ ਵਿਖਿਆ ਦੇ ਰਸਾ ਸਵਾਦਾ ਇਹਨਾਂ ਸਵਾਦਾਂ ਤੋਂ ਆਪਣੇ ਆਪ ਨੂੰ ਉੱਪਰ ਉਠਾ ਸਕੀਏ ਜਿਨ੍ਹਾਂ ਸਵਾਦਾਂ ਕਾਰਨ ਅਸੀਂ ਨਾਮ ਰੱਜ ਨੂੰ ਭੁਲਾਈ ਬੈਠੇ ਹਾਂ ਜੀ ਤੁਸੀਂ ਬੜੇ ਵਧੀਆ ਤਰੀਕੇ ਨਾਲ ਸਾਰਾ ਦੱਸਿਆ ਔਰ ਅਸੀਂ ਜਿੱਦਾਂ ਪਿਛਲੀ ਵਾਰੀ ਕਰ ਰਹੇ ਸੀ ਜਪ ਤਪ ਦੇ ਉੱਤੇ ਸਾਰਾ ਸਾਡਾ ਪ੍ਰੋਗਰਾਮ ਸੀ ਉਹ ਰੋਤੇ ਕ ਮਤਲਬ ਐਪੀਸੋਡ ਸੀ ਉਹਨੂੰ ਪੂਰੀ ਤਰ੍ਹਾਂ ਐਕਸਪਲੇਨ ਕੀਤਾ ਕਿ ਸ਼ਬਦ ਦੇ ਵਿੱਚ ਜੜਾ ਪ੍ਰਕਰਨ ਚੱਲ ਰਿਹਾ ਉਸ ਨੂੰ ਕਿਸ ਤਰੀਕੇ ਨਾਲ ਕੈਚ ਕਰਨਾ ਇਹ ਠੀਕ ਹੈ ਕਿ ਸ਼ਬਦ ਦੇ ਵਿੱਚ ਹੋਰ ਵੀ ਚੀਜ਼ਾਂ ਕਈ ਆਈਆਂ ਜੜੀਆਂ ਸੀ ਸ਼ਾਇਦ ਅਗਲੇ ਪ੍ਰੋਗਰਾਮਾਂ ਵਿੱਚ ਉਹਨੂੰ ਹੋਰ ਡਿਟੇਲ ਵਿੱਚ ਵੀ ਕਵਰ ਕਰਾਂਗੇ ਔਰ ਨਾਰਮਲੀ ਸਾਨੂੰ ਓਦਾਂ ਦੇ ਕੁਐਸਚਨ ਆਉਂਦੇ ਰਹਿੰਦੇ ਆ ਪਰ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਥੈਂਕਸ ਸਾਰਾ ਸਮਝਾਣ ਲਈ ਸਾਰੇ ਦਰਸ਼ਕਾਂ ਨੂੰ ਫਿਰ ਤੋਂ ਬੇਨਤੀ ਹੈ ਪਲੀਜ਼ ਸ਼ੇਅਰ ਕਰਿਆ ਕਰੋ ਲਾਈਕ ਕਰਿਆ ਕਰੋ ਸਬਸਕ੍ਰਾਈਬ ਕਰੋ ਤੇ ਅੱਗੇ ਉਹਦੀ ਬੈਲ ਬ ਆਈਕਨ ਦਾ ਬਟਨ ਵੀ ਦਬਾਓ ਤਾਂ ਕਿ ਸਾਰੇ ਉਹਨੂੰ ਤੁਹਾਨੂੰ ਇਨਫੋਰਮ ਹੋਵੇ ਜਦੋਂ ਵੀ ਨਵੀਂ ਅਸੀਂ ਵੀਡੀਓ ਰਿਲੀਜ਼ ਕਰਦੇ ਹਾਂ ਸੋ ਭਾਈ ਸਾਹਿਬ ਤੁਹਾਨੂੰ ਤੇ ਸਾਰੇ ਦਰਸ਼ਕਾਂ ਨੂੰ ਵਾਗੂ ਜੀ ਦਾ ਖਾਲਸਾ ਵਾਗੂ ਜੀ ਕੀ ਫਤਿਹ